ਬਟਾਲਾ ਦੀਆਂ ਸੜਕਾਂ ਦੇ ਉੱਤੇ ਲੰਡੀ ਜੀਪ ਦੇ ਵਿੱਚ ਗੇੜੀਆਂ ਮਾਰ ਰਹੇ ਸੀ ਅਥਰੇ ਨੌਜਵਾਨ, ਤੇ ਜਦੋਂ ਪੁਲਿਸ ਨੇ ਹੱਥ ਦੇ ਕੇ ਰੋਕੇ ਤੇ ਫਿਰ ਚਲਾਨ ਕੱਟਤਾ, ਕਿਉਂਕਿ ਅ, ਜਿਹੜਾ ਇਹਨਾਂ ਕੋਲੇ ਕਾਗਜ਼ ਸੀਗਾ ਉਹ ਹੈ ਹੀ ਨਹੀਂ ਸੀਗਾ। ਪਹਿਲੀ ਗੱਲ ਤੇ ਇੱਕ ਦਾ ਕਾਗਜ਼ ਨਿਕਲਿਆ ਜਿਹੜਾ ਉਹ ਕਿ ਮੈਚੁਰ ਹੋ ਗਿਆ ਸੀਗਾ। ਫਿਰ ਉਸ ਤੋਂ ਬਾਅਦ ਜਦੋਂ ਪੁਲਿਸ ਕਹਿੰਦੀ ਵੀ ਅਸੀਂ ਚਲਾਨ ਕੱਟਣਾ ਹੈ ਤੇ ਬਹਿਸਬਾਜ਼ੀ ਕਰਨ ਲੱਗ ਪਏ। ਬਹਿਸਬਾਜ਼ੀ ਇਸ ਗੱਲ ਤੇ ਵੱਧ ਗਈ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਇਹਨਾਂ ਦੀ ਲੰਡੀ ਜੀਪ ਵੀ ਕਾਬੂ ਕਰਨੀ ਪਈ ਤੇ ਇਹਨਾਂ ਨੂੰ ਵੀ ਥਾਣੇ ਬੰਦ ਕਰਨਾ ਪਿਆ। ਸੋ ਲੰਡੀ ਜੀਪ ਇਦਾਂ ਕਹਿ ਲਈਏ ਕਿ ਹਰ ਕਿਸੇ ਦਾ ਸ਼ੌਂਕ ਆ, ਤਕਰੀਬਨ ਤਕਰੀਬਨ ਹਰ ਪੰਜਾਬੀ ਦੇ ਦੋ ਸ਼ੌਂਕ ਤਾਂ ਹੁੰਦੇ ਹੀ ਆ, ਲੰਡੀ ਜੀਪ ਤੇ ਬੁਲਟ। ਤੇ ਜਦੋਂ ਅ, ਇਹ ਸ਼ੌਂਕ ਪੂਰੇ ਹੁੰਦੇ ਆ ਤੇ ਕਈ ਵਾਰੀ ਅਸੀਂ ਐ ਅ, ਅਥਰੇ ਆਏ ਪੁਲਿਸ ਨੂੰ ਵੀ ਟਿੱਚ ਜਾਣਦੇ ਆ, ਪਰ ਪੁਲਿਸ ਤਾਂ ਪੁਲਿਸ ਹੈ ਜੀ, ਅਗਲੇ ਵੀ ਫਿਰ ਡੱਕਾ ਲਾ ਲੈਂਦੇ ਆ, ਜਿਵੇਂ ਇਹਨਾਂ ਮੁੰਡਿਆਂ ਦੇ ਉੱਤੇ ਲਾਇਆ। ਤੁਸੀਂ ਦੇਖੋ ਵੀ ਕਿਵੇਂ ਅ, ਪਹਿਲਾਂ ਤਾਂ ਇਹਨਾਂ ਦੀ ਬਹਿਸਬਾਜ਼ੀ ਹੁੰਦੀ ਆ, ਫਿਰ ਪੁਲਿਸ ਵਾਲਾ ਵੀ ਮੂਹਰੋਂ ਤੱਤਾ ਹੋ ਜਾਂਦਾ ਤੇ ਫਿਰ ਸਣੇ ਜੀਪ ਦੇ ਉੱਤੇ ਆ ਨਵੇਂ ਉੱਠੇ ਉੱਠੇ ਜੋ- ਨੌਜਵਾਨਾਂ ਨੂੰ ਜਿਹੜਾ ਆ ਅੰਦਰ ਲਿਜਾਣਾ ਪਿਆ। ਤੇ ਇਹਨਾਂ ਦੀ ਪੁਲਿਸ ਨੇ ਜੀਪ ਤੇ ਦੋਹਾਂ ਨੂੰ ਜਿਹੜਾ ਰੱਖਿਆ ਤੇ ਹੁਣ ਜ਼ਮਾਨਤ ਦੇ ਉੱਤੇ ਜੀਪ ਮਿਲੂਗੀ ਤੇ ਇਹਨਾਂ ਮੁੰਡਿਆਂ ਦੇ ਉੱਤੇ ਸ਼ਾਇਦ ਕੇਸ ਵੀ ਹੋ ਜਾਵੇ ਜਾਂ ਵਾਰਨਿੰਗ ਦੇ ਕੇ ਛੱਡ ਦੇਣ, ਇਹਨਾਂ ਦਾ ਕੁਝ ਨਹੀਂ ਪਤਾ। ਪਰ ਅਕਸਰ ਜਦੋਂ ਅਸੀਂ ਅ, ਇਹਨਾਂ ਦੀਆਂ ਚੀਜ਼ਾਂ ਤੇ ਬੈਠਦੇ ਜਾਂ ਨਵੀਂ ਨਵੀਂ ਇਦਾਂ ਦੀ ਚੀਜ਼ ਮਿਲਦੀ ਆ ਨਾ, ਅਸੀਂ ਨਜ਼ਾਰੇ ਦੇ ਚੱਕਰ ਦੇ ਵਿੱਚ ਇਹ ਭੁੱਲ ਜਾਂਦੇ ਆ ਵੀ ਪੁਲਿਸ ਜਿਹੜੀ ਆ ਉਹ ਵੀ ਮੇਨ ਰੋਡ ਦੇ ਉੱਤੇ ਹੁੰਦੀ ਆ। ਪਹਿਲਾਂ ਤੁਹਾਨੂੰ ਹਾਲਾ ਲਾਲਾ ਸੁਣਾਉਂਦੇ ਆ ਜਿਹੜੀ ਉੱਥੇ ਹੋਈ ਆ, ਔਰ ਫਿਰ ਕਰਦੇ ਆ ਆਪਾਂ ਅਗਲੀ ਗੱਲ।
ਚਲਾਨ ਬੁੱਕ ਲੈ ਗਿਆ
ਆਹੋ ਆਹੋ।
ਮੁੜ ਤੇ ਰਹਿਣ ਦੇ। ਆਇਓ ਚੁੰਗੀ ਸਿਵਲ। ਬਹਿ ਪੁੱਤਰ, ਬਹਿ ਜਲਦੀ ਬਹਿ। ਉਹਨਾਂ ਟ੍ਰੈਫਿਕ ਦਫ਼ਤਰ ਆ ਜਾਓ, ਟ੍ਰੈਫਿਕ ਦਫ਼ਤਰ ਆ ਜਾਓ, ਕੋਈ ਗੱਲ ਨਹੀਂ, ਕਰ ਕਰ ਲੈਣੇ ਗੱਲ। ਟ੍ਰੈਫਿਕ ਦਫ਼ਤਰ ਆ ਜਾਓ, ਕਰ ਲੈਣੇ ਗੱਲ। ਉੱਥੇ ਆ ਜਾਓ।
ਆਪ ਗੱਲ ਸੁਣ, ਤੇਰੇ ਕੋਲ ਪੇਪਰ ਮੰਗਣ ਡਿਆ ਤੇ ਤੂੰ ਅੱਗੋਂ ਹੋਰ ਗੱਲਾਂ ਬਾਤਾਂ ਕਰਨ ਡਿਆ। ਤੈਨੂੰ ਇਹ ਕਹਿੰਦੇ ਵੀ ਪੇਪਰ ਕੱਢ, ਪੇਪਰ ਕੱਢ ਸਰ, ਠੀਕ ਹੈ ਨਾ? ਵੀ ਪੇਪਰ ਕੱਢ ਆਪਣੇ। ਤੈਨੂੰ ਇਹ ਗੱਲ ਕਹਿੰਦੇ ਪੇਪਰ ਕੱਢ।
ਜਲਦੀ ਆ, ਜਲਦੀ। ਕਿੱਥੇ ਆ? ਛੇਤੀ ਆ, ਬੱਸ ਸਟੈਂਡ ਦੇ ਬਾਹਰ ਛੇਤੀ ਆ। ਬੱਸ ਇੱਧਰ ਜਲੰਧਰ ਵਾਲੇ ਪਾਸੇ ਜਿਹੜੀ ਬੱਸ ਜਾਂਦੀ ਨਾ ਮੈਟਰੋ।
ਉਹਨਾਂ ਕੋਲ ਡਾਕੂਮੈਂਟ ਵਿਖਾ ਦਾ।
ਡਾਕੂਮੈਂਟ ਤਾਂ ਵਿਖਾ ਲਓ, ਲਾਇਸੈਂਸ ਵਿਖਾ ਲਓ ਇਹਦਾ ਚਲਾਉਣ ਡਿਆ।
ਉਹ ਕੁਝ ਹੈਗਾ ਵਿਖਾਓ ਚਾਹੀਦਾ।
ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਵੀ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ। ਫਿਰ ਇਹਨਾਂ ਦਾ ਦੋ ਸੌ ਸੱਤ ਮੋਟਰ ਵੀ ਕਰੈਕਟਰ ਬੰਦ ਕਰਤੀ ਜੀ। ਅਸਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ। ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ, ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਹਰ ਬੰਦੇ ਦੀ ਈਗੋ ਹੋ ਗਈ ਹੈ ਜੀ।
ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਦਿਖਾਉਣ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ, ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ, ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ ਜੀ। ਇਹ ਸਰ ਸੈਂਪਲ ਲੱਗਦਾ ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਜੀ। ਸਰ ਕੋਈ ਨਹੀਂ, ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਸਰ। ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ।